ਬਹੁਤ ਬਹੁਤ ਧੰਨਵਾਦ। ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਪ੍ਰਧਾਨ ਹਨ, ਉਹਨਾਂ ਨੇ ਜੋ ਪਸ਼ੂਆਂ ਦਾ ਚਾਰਾ, ਮੱਕੀ ਦਾ ਚਾਰਾ ਸਾਰਿਆਂ ਵਾਸਤੇ ਮੁਹੱਈਆ ਕਰਾਇਆ ਹੈ, ਪੂਰੇ ਫਾਜ਼ਿਲਕਾ ਵਾਸਤੇ। ਉਹਨਾਂ ਨੇ 24 ਟਰਾਲੀਆਂ ਭੇਜੀਆਂ ਸੀ ਪਹਿਲਾਂ, ਆਹ ਵੀ ਚਾਰਾ ਪਿਆ ਜੀ ਅਜੇ। ਚਾਰ ਪੰਜ ਟਰੱਕ ਚਾਰਾ ਪਿਆ ਜੀ, ਲਗਾਤਾਰ ਅਸੀਂ ਮੁਹੱਈਆ ਕਰਾ ਰਹੇ ਹਾਂ। ਹਰ ਪਸ਼ੂ ਦੇ ਮੂੰਹ 'ਚ ਪਵੇ। ਤੇ ਮੇਰੇ ਭਰਾ ਓਡੀਆਂ ਤੋਂ ਆਏ ਆ ਸਾਡੇ ਸਮਰਾਜ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਸਰਤਾਜ ਜਿਹੜਾ ਆਪਣੇ ਪ੍ਰਧਾਨ, ਜ਼ਿਲ੍ਹਾ ਦੇ ਪ੍ਰਧਾਨ ਨੇ ਤਾਜੀ ਸਾਹਿਬ ਜੀ, ਸਾਡੇ ਹਲਕਾ ਇੰਚਾਰਜ ਸਰਦਾਰ ਸੰਪੂਰਨ ਸਿੰਘ ਘੋਗਾ ਜੀ, ਜੋ ਹਲਕੇ ਦੇ ਇੰਚਾਰਜ ਨੇ ਫਾਜ਼ਿਲਕਾ ਤੋਂ, ਹਰਦੀਪ ਢਾਕਾ ਜੀ, ਪਿੰਡ ਢਾਕਾ ਆਪਣੇ ਤੋਂ, ਖਾਨਪੁਰ ਤੋਂ, ਬਹੁਤ ਹੀ ਸਤਿਕਾਰਯੋਗ ਨੇ। ਇਹ ਸਾਰੇ ਰਲ ਮਿਲ ਕੇ ਇਹ ਪਸ਼ੂਆਂ ਦਾ ਚਾਰਾ ਜਿਹੜਾ ਮੰਗਣ ਤੇ ਵੰਡਣ ਦੀ ਕੋਸ਼ਿਸ਼ ਕੀਤੀ ਹੈ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ। ਬਹੁਤ ਬਹੁਤ ਧੰਨਵਾਦ। ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਪ੍ਰਧਾਨ ਹਨ, ਉਹਨਾਂ ਨੇ ਜੋ ਪਸ਼ੂਆਂ ਦਾ ਚਾਰਾ, ਮੱਕੀ ਦਾ ਚਾਰਾ ਸਾਰਿਆਂ ਵਾਸਤੇ ਮੁਹੱਈਆ ਕਰਾਇਆ ਹੈ, ਪੂਰੇ ਫਾਜ਼ਿਲਕਾ ਵਾਸਤੇ। ਉਹਨਾਂ ਨੇ 24 ਟਰਾਲੀਆਂ ਭੇਜੀਆਂ ਸੀ ਪਹਿਲਾਂ, ਆਹ ਵੀ ਚਾਰਾ ਪਿਆ ਜੀ ਅਜੇ। ਚਾਰ ਪੰਜ ਟਰੱਕ ਚਾਰਾ ਪਿਆ ਜੀ, ਲਗਾਤਾਰ ਅਸੀਂ ਮੁਹੱਈਆ ਕਰਾ ਰਹੇ ਹਾਂ। ਹਰ ਪਸ਼ੂ ਦੇ ਮੂੰਹ 'ਚ ਪਵੇ। ਤੇ ਮੇਰੇ ਭਰਾ ਓਡੀਆਂ ਤੋਂ ਆਏ ਆ ਸਾਡੇ ਸਮਰਾਜ ਜੀ, ਬਹੁਤ ਹੀ ਸਤਿਕਾਰਯੋਗ ਸਾਡੇ ਸਰਤਾਜ ਜਿਹੜਾ ਆਪਣੇ ਪ੍ਰਧਾਨ, ਜ਼ਿਲ੍ਹਾ ਦੇ ਪ੍ਰਧਾਨ ਨੇ ਤਾਜੀ ਸਾਹਿਬ ਜੀ, ਸਾਡੇ ਹਲਕਾ ਇੰਚਾਰਜ ਸਰਦਾਰ ਸੰਪੂਰਨ ਸਿੰਘ ਘੋਗਾ ਜੀ, ਜੋ ਹਲਕੇ ਦੇ ਇੰਚਾਰਜ ਨੇ ਫਾਜ਼ਿਲਕਾ ਤੋਂ, ਹਰਦੀਪ ਢਾਕਾ ਜੀ, ਪਿੰਡ ਢਾਕਾ ਆਪਣੇ ਤੋਂ, ਖਾਨਪੁਰ ਤੋਂ, ਬਹੁਤ ਹੀ ਸਤਿਕਾਰਯੋਗ ਨੇ। ਇਹ ਸਾਰੇ ਰਲ ਮਿਲ ਕੇ ਇਹ ਪਸ਼ੂਆਂ ਦਾ ਚਾਰਾ ਜਿਹੜਾ ਮੰਗਣ ਤੇ ਵੰਡਣ ਦੀ ਕੋਸ਼ਿਸ਼ ਕੀਤੀ ਹੈ ਜੀ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ। ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿੰਡ ਓਡੀਆਂ ਤੋਂ ਆਏ ਹਾਂ ਜੀ ਪਸ਼ੂਆਂ ਦਾ ਅਚਾਰ ਲੈਣ, ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇਹ ਸਹੂਲਤ ਮੁਹੱਈਆ ਕਰਵਾਈ। ਤੇ ਫਾਜ਼ਿਲਕਾ ਤੋਂ ਬਾਈ ਬੱਬੀ ਖੋਸਾ ਜੀ ਤੇ ਯੂਥ ਅਕਾਲੀ ਦਲ ਦੇ ਪ੍ਰਧਾਨ ਬਾਈ ਸਰਤਾਜਪ੍ਰੀਤ ਸਿੰਘ ਤਾਜੀ ਜੀ ਦਾ, ਹਰਦੀਪ ਢਾਕਾ ਜੀ ਦਾ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ ਸਾਨੂੰ ਇਹ ਸਹੂਲਤ ਮੁਹੱਈਆ ਕਰਾਉਣ ਵਾਸਤੇ। ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ।
ਹਲਕਾ ਫਾਜ਼ਿਲਕਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਜਦੋਂ ਦੇ ਪਿੰਡਾਂ ਦੇ ਵਿੱਚ ਹੜ੍ਹ ਆਏ ਨੇ ਜੀ, ਉਦੋਂ ਦੀ ਸੇਵਾ ਲਗਾਤਾਰ ਕਰ ਰਹੇ ਹਨ। ਇੰਜ ਲੱਗ ਰਿਹਾ ਜਿਵੇਂ ਕਿ ਪੰਜਾਬ ਦਾ ਵਾਲੀ ਵਾਰਸ ਸਿਰਫ ਸ਼੍ਰੋਮਣੀ ਅਕਾਲੀ ਦਲ ਹੋਵੇ। ਕੋਈ ਵੀ ਪਾਰਟੀ ਕਿਸੇ ਦੀ ਕੋਈ ਸਾਰ ਨਹੀਂ ਲੈ ਰਹੀ। ਜਿਨ੍ਹਾਂ ਜਿਨ੍ਹਾਂ ਪਿੰਡਾਂ ਵਿੱਚ ਹੜ੍ਹ ਆਏ ਨੇ, ਉਹਨਾਂ ਦੀ ਸੇਵਾ ਕਰਨ ਵਾਸਤੇ ਅੱਜ ਦੀ ਜਿਹੜੀ ਇਹ ਸੇਵਾ ਹੈ ਜੀ, ਪਿੰਡਾਂ ਦੇ ਵਿੱਚ ਜੇ ਪਸ਼ੂਆਂ ਵਾਸਤੇ ਅਚਾਰ ਘੱਟੋ ਘੱਟ 10 ਟਰੱਕ ਮਾਧਵ ਨਗਰ ਅਤੇ ਝੰਗੜ ਭੈਣੀ ਦੇ ਪਿੰਡਾਂ ਵਿੱਚ ਜਾ ਕੇ ਉੱਥੋਂ ਦੇ ਲੋਕਾਂ ਦੀ ਸੇਵਾ ਕੀਤੀ ਜਾਏਗੀ। ਬਾਦਲ ਸਾਹਿਬ ਖੁਦ ਆਪ ਜਾ ਕੇ ਆਪਣੇ ਹੱਥੀਂ ਸੇਵਾ ਕਰਨਗੇ ਔਰ ਉਹਨਾਂ ਲੋਕਾਂ ਨੂੰ ਇਹ ਅਚਾਰ ਦੇ ਘਰ ਘਰ ਤੱਕ ਪਹੁੰਚਾਇਆ ਜਾਵੇਗਾ। ਸੋ ਇੰਜ ਪ੍ਰਤੀਤ ਹੁੰਦਾ ਹੈ ਜਿਵੇਂ ਕਿ ਪੰਜਾਬ ਦਾ ਕੋਈ ਵਾਲੀ ਵਾਰਸ ਨਹੀਂ, ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ, ਜੋ ਕਿ ਬੜੇ ਹੀ ਫਿਕਰਮੰਦ ਦੇ ਨਾਲ ਪੰਜਾਬ ਦੇ ਲੋਕਾਂ ਦੀ ਸੇਵਾ ਕਰ ਰਿਹਾ ਹੈ। ਇੰਜ ਲੱਗ ਰਿਹਾ ਜਿਵੇਂ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਬਾਦਲ ਹੋਣ। ਮੌਜੂਦਾ ਸਰਕਾਰ ਤਾਂ ਹਰ ਫਰੰਟ ਤੇ ਜਿਹੜੀ ਫੇਲ ਹੋਈ ਪਈ, ਕੋਈ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ, ਸਿਰਫ ਤੇ ਸਿਰਫ ਸ਼ੋਸ਼ੇਬਾਜ਼ੀਆਂ ਕਰਕੇ ਟਾਈਮ ਟਪਾ ਰਹੀ ਹੈ। ਸੋ ਸਾਰੇ ਸਾਡੀ ਤਾਂ ਅਪੀਲ ਹੈ ਬਾਦਲ ਸਾਹਿਬ ਨੂੰ ਜੀ, ਬਾਦਲ ਸਾਹਿਬ, ਤਿਆਰੀਆਂ ਪੂਰੀਆਂ ਫੁੱਲ ਹੋ ਚੁੱਕੀਆਂ ਲੋਕਾਂ ਵਿੱਚ, 27 ਦੇ ਵਿੱਚ ਆਪਣੀ ਸਰਕਾਰ ਬਣ ਜਾਣੀ ਹੈ।